ਦਿਲ ਬਾਗ ਬਣਾਇਆ ਏ, ਯਾਦ ਫੁੱਲਾਂ ਮਹਿਕਾਇਆ ਏ। ਦੇਖ ਦੁੱਖ ਪਤਝੜ ਨੂੰ, ਛੱਡ ਰੋਣਾ ਮੁਸਕਾਇਆ ਏ। ਦਿਲ ਬਾਗ ਬਣਾਇਆ ਏ, ਯਾਦ ਫੁੱਲਾਂ ਮਹਿਕਾਇਆ ਏ। ਰੱਖ ਉਮੀਦ ਜੀਣਾ ਚਾਵੇ, ਛੱਡ ਦਾਰੂ ਹੰਝੂ ਪੀਣਾ ਚਾਵੇ। ਰੱਖ ਉਮੀਦ ਜੀਣਾ ਚਾਵੇ, ਛੱਡ ਦਾਰੂ ਹੰਝੂ ਪੀਣਾ ਚਾਵੇ। ਇਸ ਜੱਗ ਨੇ ਇਸ਼ਕ ਅੱਗ ਨੇ, ਇਸ ਜੱਗ ਨੇ ਇਸ਼ਕ ਅੱਗ ਨੇ ਬਹੁਤ ਕੁਝ ਸਿਖਾਇਆ ਏ। ਦਿਲ ਬਾਗ ਬਣਾਇਆ ਏ, ਦਿਲ ਬਾਗ ਬਣਾਇਆ ਏ, ਯਾਦ ਫੁੱਲਾਂ ਮਹਿਕਾਇਆ ਏ। ਦਿਲ ਬਾਗ ਬਣਾਇਆ ਏ, ਹਾਂਜੀ ਦਿਲ ਬਾਗ ਬਣਾਇਆ ਏ। ਮਾੜੀ ਰੱਖੀ ਕਦੇ ਸੋਚ ਨਹੀਂ, ਫੱਟੀ ਦਿੱਤੀ ਕਿਸੇ ਦੀ ਪੋਚ ਨਹੀਂ। ਮਾੜੀ ਰੱਖੀ ਕਦੇ ਸੋਚ ਨਹੀਂ, ਫੱਟੀ ਦਿੱਤੀ ਕਿਸੇ ਦੀ ਪੋਚ ਨਹੀਂ। ਨਾ ਖਾਰ ਖਾਧੀ ਖਾਰਾਂ ਨਾਲ, ਨਾ ਖਾਰ ਖਾਧੀ ਖਾਰਾਂ ਨਾਲ, ਚਾਹੇ ਬਹੁਤ ਸਤਾਇਆ ਏ। ਦਿਲ ਬਾਗ ਬਣਾਇਆ ਏ, ਯਾਦ ਫੁੱਲਾਂ ਮਹਿਕਾਇਆ ਏ, ਯਾਦ ਫੁੱਲਾਂ ਮਹਿਕਾਇਆ ਏ। ਹਾਂਜੀ ਦਿਲ ਬਾਗ ਬਣਾਇਆ ਏ, ਦਿਲ ਬਾਗ ਬਣਾਇਆ ਏ, ਹਾਂਜੀ ਦਿਲ ਬਾਗ ਬਣਾਇਆ ਏ। ਮਾੜਾ ਨਾ ਕਦੇ ਬੋਲ ਕਿਹਾ, ਦੂਰ ਰਿਹਾ ਜਾਂ ਕੋਲ ਰਿਹਾ। ਮਾੜਾ ਨਾ ਕਦੇ ਬੋਲ ਕਿਹਾ, ਦੂਰ ਰਿਹਾ ਜਾਂ ਕੋਲ ਰਿਹਾ। ਸਮਝ ਨਾ ਆਉਂਦੀ ਕਿਸ ਗੱਲੋਂ, ਸਮਝ ਨਾ ਆਉਂਦੀ ਕਿਸ ਗੱਲੋਂ, ਕਿਸੇ ਬੁਰਾ ਮਨਾਇਆ ਏ। ਦਿਲ ਬਾਗ ਬਣਾਇਆ ਏ, ਯਾਦ ਫੁੱਲਾਂ ਮਹਿਕਾਇਆ ਏ। ਹਾਂਜੀ ਦਿਲ ਬਾਗ ਬਣਾਇਆ ਏ, ਯਾਦ ਫੁੱਲਾਂ ਮਹਿਕਾਇਆ ਏ। ਦਿਲ ਵਾਲੀ ਨਾ ਕਹਿ ਪਾਏ, ਤਾਹੀਂ ਲਿਖ ਗੀਤ ਗਾਏ। ਦਿਲ ਵਾਲੀ ਨਾ ਕਹਿ ਪਾਏ, ਤਾਹੀਂ ਲਿਖ ਲਿਖ ਗੀਤ ਗਾਏ। ਨੈਣ ਜੋਤੀ ਵੀ ਛੱਡ ਕੇ ਤੁਰ ਗਈ, ਸੰਗਰੂਰ ਵੀ ਦਾ ਮਨ ਪਾਇਆ ਏ, ਨਾ ਸੰਗਰੂਰ ਵੀ ਮਨ ਪਾਇਆ ਏ। ਨੈਣ ਜੋਤੀ ਵੀ ਛੱਡ ਕੇ ਤੁਰ ਗਈ, ਨੈਣ ਜੋਤੀ ਵੀ ਛੱਡ ਕੇ ਤੁਰ ਗਈ, ਨਾ ਸੰਗਰੂਰ ਵੀ ਮਨ ਪਾਇਆ ਏ। ਦਿਲ ਬਾਗ ਬਣਾਇਆ ਏ, ਯਾਦ ਫੁੱਲਾਂ ਮਹਿਕਾਇਆ ਏ, ਯਾਦ ਫੁੱਲਾਂ ਮਹਿਕਾਇਆ ਏ। ਹਾਂਜੀ, ਦਿਲ ਬਾਗ ਬਣਾਇਆ ਏ, ਦਿਲ ਬਾਗ ਬਣਾਇਆ ਏ, ਦਿਲ ਬਾਗ ਬਣਾਇਆ ਏ।
ਇਹ ਪੂਰਾ ਗੀਤ ਸੁਣਨ ਲਈ ਆਪ ਜੀ ਦਾ ਧੰਨਵਾਦ। ਉਮੀਦ ਕਰਦਾ ਤੁਸੀਂ ਮੇਰੇ ਨਾਲ ਚੰਗਾ ਗਾਉਣ ਦੀ ਕੋਸ਼ਿਸ਼ ਕਰੋਗੇ। ਇਸ ਗੀਤ ਨੂੰ ਕੋਈ ਵੀ ਗਾ ਸਕਦਾ ਹੈ, ਜੇ ਮਾੜੀ ਮੋਟੀ ਚੇਂਜ ਕਰਨੀ ਤਾਂ ਚੇਂਜ ਵੀ ਕਰ ਸਕਦਾ ਹੈ, ਪਰ ਇਸ ਗੀਤ ਨਾਲ ਇੰਨੀ ਛੇੜਛਾੜ ਨਾ ਕੀਤੀ ਜਾਵੇ ਕਿ ਮੇਰੇ ਗੀਤ ਦਾ ਕਤਲ ਹੋ ਜਾਵੇ। ਮੈਂ ਚਾਹੁੰਦਾ ਤੁਸੀਂ ਮੇਰੇ ਗੀਤ ਨੂੰ ਲੰਮੀਆਂ ਉਮਰਾਂ ਬਖਸ਼ੋ, ਹਰ ਕੋਈ ਪਸੰਦ ਕਰੇ। ਧੰਨਵਾਦ।